Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਭੜਥਾ। ਵੱਡੇ ਬਤਾਊਆਂ ਦਾ ਭੜਥਾ ਤੇ ਤੁਸੀਂ ਬਹੁਤ ਵਾਰੀ ਬਣਾ ਕੇ ਖਾਧਾ ਹੋਣਾ। ਅੱਜ ਆਪਾਂ ਬਣਾਵਾਂਗੇ ਜੀ ਨਿੱਕੇ ਬਤਾਊਆਂ ਦਾ ਭੜਥਾ, ਇਹ ਵੀ ਬਹੁਤ ਸਵਾਦ ਬਣਦਾ ਹੈ ਤੇ ਬਿਲਕੁਲ ਆਪਾਂ ਦੇਸੀ ਤਰੀਕੇ ਨਾਲ ਬਣਾਵਾਂਗੇ, ਚੁੱਲ੍ਹੇ ਦੇ ਉੱਤੇ ਭੁੰਨ ਕੇ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ ਨੂੰ। ਅੱਗ ਆਪਾਂ ਬਾਲ ਲਈ ਆ ਤੇ ਹੁਣ ਆਪਾਂ ਇੱਥੇ ਰੱਖਾਂਗੇ ਜੀ ਬਤਾਊਂ ਭੁੰਨਣ ਵਾਲੀ ਜਾਲੀ ਚੁੱਲ੍ਹੇ ਦੇ ਉੱਤੇ। ਜਿੰਨੇ ਕੁ ਹੁਣ ਜਾਲੀ ਉੱਤੇ ਬੈਂਗਣ ਆ ਜਾਣਗੇ ਉਹਨੇ ਕੁ ਆਪਾਂ ਰੱਖ ਕੇ ਤੇ ਇਹਨਾਂ ਨੂੰ ਭੁੰਨ ਲਾਂਗੇ। ਤੇ ਬਿਲਕੁਲ ਥੋੜੇ ਘੱਟ ਸੇਕ ਦੇ ਉੱਤੇ ਭੁੰਨਾਂਗੇ, ਅੱਗ ਬਹੁਤੀ ਤੇਜ਼ ਨਹੀਂ ਆਪਾਂ ਰੱਖਣੀ ਕਿਉਂਕਿ ਉੱਪਰੋਂ ਉੱਪਰੋਂ ਪੱਕ ਜਾਂਦੇ ਨੇ ਤੇ ਫਿਰ ਬਤਾਊਆਂ ਜਿਹੜੇ ਅੰਦਰੋਂ ਕੱਚੇ ਰਹਿੰਦੇ ਨੇ। ਤੇ ਹੋਰ ਇਹਨਾਂ ਨੂੰ ਉੱਪਰ ਉੱਪਰ ਕਰਕੇ ਰੱਖ ਦਿੰਦੇ ਆ। ਇੱਧਰ ਆਪਣੇ ਜਿੰਨੀ ਦੇਰ ਬੈਂਗਣ ਭੁੱਜਦੇ ਨੇ ਤੇ ਦੂਸਰੀ ਸਾਈਡ ਆਪਾਂ ਕੱਟ ਲੈਂਦੇ ਹਾਂ ਜੀ, ਮਸਾਲੇ ਦੀ ਤਿਆਰੀ ਕਰ ਲੈਂਦੇ ਹਾਂ ਤੜਕਾ ਲਾਉਣ ਵਾਸਤੇ। ਤੜਕਾ ਲਾਉਣ ਵਾਸਤੇ ਮੈਂ ਇੱਥੇ ਲਏ ਨੇ ਜੀ ਦੋ ਵੱਡੇ ਪਿਆਜ਼ ਲਏ ਨੇ, ਚਾਰ ਪੰਜ ਲਏ ਨੇ ਟਮਾਟਰ ਤੇ ਚਾਰ ਪੰਜ ਲਈਆਂ ਨੇ ਹਰੀਆਂ ਮਿਰਚਾਂ, ਇੱਕ ਵੱਡੀ ਗੰਢੀ ਲਈ ਹੈ ਲਸਣ ਦੀ, ਕੱਟ ਛਿੱਲ ਕੇ ਰੱਖ ਲਿਆ। ਤੇ ਉਹ ਕਰ ਲੈਂਦੇ ਜੀ ਪਿਆਜ਼ ਦੀ ਕਟਿੰਗ ਤੇ ਨਾਲ ਸਾਰਾ ਮਸਾਲਾ ਕੱਟ ਲੈਂਦੇ ਹਾਂ ਤੜਕਾ ਲਾਉਣ ਵਾਸਤੇ। ਤੇ ਇੱਧਰ ਆਪਣਾ ਬੈਂਗਣ ਜਿਹੜੇ ਨੇ ਭੁੱਜ ਜਾਣਗੇ। ਤੇ ਲਸਣ ਆ ਜਿਹੜਾ ਆਪਾਂ ਬਿਲਕੁਲ ਬਰੀਕ ਬਰੀਕ ਕੱਟਾਂਗੇ, ਤੁਸੀਂ ਕਿਸੇ ਵੀ ਸਾਈਜ਼ ਦੇ ਵਿੱਚ ਕੱਟ ਸਕਦੇ ਹੋ। ਤੇ ਇੱਥੇ ਲਸਣ ਤੁਸੀਂ ਆਪਣੀ ਲੋੜ ਅਨੁਸਾਰ, ਜੇ ਤੁਹਾਨੂੰ ਜ਼ਿਆਦਾ ਪਸੰਦ ਆ ਤਾਂ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਹੁਣ ਇੱਥੇ ਆਪਾਂ ਬੈਂਗਣਾਂ ਦੀ ਸਾਈਡ ਨੂੰ ਕਰ ਦਿੰਦੇ ਹਾਂ ਜੀ ਚੇਂਜ। ਇੱਕ ਵਾਰੀ ਮੈਂ ਸਾਈਡ ਚੇਂਜ ਕਰ ਦਿੱਤੀ ਸੀ ਤੇ ਜਿਹੜੇ ਭੁੱਜ ਜਾਣਗੇ ਉਹਨਾਂ ਨੂੰ ਆਪਾਂ ਸਾਈਡ ਤੇ ਕੱਢ ਲਾਂਗੇ। ਆ ਦੇਖੋ ਬਿਲਕੁਲ ਤਿਆਰ ਹੋ ਗਿਆ। ਜਿਹੜੇ ਜਿਹੜੇ ਜਿੰਨੇ ਕੱਢੀ ਜਾਵਾਂਗੇ ਉਨੇ ਹੀ ਆਪਾਂ ਇੱਥੇ ਹੋਰ ਰੱਖ ਦਾਂਗੇ, ਨਾਲ ਦੀ ਨਾਲ ਭੁੱਜ ਜਾਣਗੇ। ਹੋ ਗਿਆ ਤਿਆਰ। ਬਾਕੀ ਦੇ ਵੀ ਹੁਣ ਇਸੇ ਤਰ੍ਹਾਂ ਕਰ ਲੈਂਦੇ ਹਾਂ। ਆ ਤੁਸੀਂ ਦੇਖ ਸਕਦੇ ਹੋ ਕਿ ਬੈਂਗਣ ਫਟ ਗਿਆ। ਆ ਪਹਿਲੀ ਵਾਰੀ ਚਾਂਸ ਆਪਾਂ ਦੇਖਿਆ ਵੀ ਬੈਂਗਣ ਵੀ ਫਟਦਾ, ਪਰ ਵੀਡੀਓ ਨਹੀਂ ਆਪਾਂ ਸ਼ੂਟ ਕਰ ਪਾਏ। ਆ ਦੇਖੋ ਬੈਂਗਣ ਦਾ ਹਾਲ, ਇੱਕ ਸਾਈਡ ਤੇ ਬੈਠੇ ਹੀ ਬਚ ਗਏ ਆ, ਨਹੀਂ ਮੂੰਹ ਤੇ ਪੈਣਾ ਸੀ ਸਿੱਧਾ।
ਬੈਂਗਣ ਆਪਣੇ ਨੇ ਇਹ ਸਾਰੇ ਭੁੱਜ ਗਏ ਨੇ, ਤੇ ਹੁਣ ਇਹਨਾਂ ਭੁੰਨਿਆ ਹੋਏ ਬੈਂਗਣਾਂ ਨੂੰ ਪਾ ਕੱਢ ਲੈਂਦੇ ਹਾਂ ਜੀ ਪਲੇਟ ਵਿੱਚ, ਤੇ ਇਹਨਾਂ ਨੂੰ ਛਿੱਲ ਕੇ ਤੇ ਫਿਰ ਲਾਉਂਦੇ ਹਾਂ ਆਪਾਂ ਤੜਕਾ। ਬੈਂਗਣਾਂ ਨੂੰ ਕੱਢ ਦਿੰਦੇ ਹਾਂ ਪਾਣੀ ਵਿੱਚ, ਇਹਨਾਂ ਦਾ ਛਿੱਕੜ ਉਤਾਰ ਦਿੰਦੇ ਹਾਂ। ਤੁਸੀਂ ਚਾਹੋ ਤੇ ਇਹਨਾਂ ਬੈਂਗਣਾਂ ਦੀਆਂ ਡੰਡੀਆਂ ਵੀ ਪਾ ਸਕਦੇ ਹੋ, ਪਰ ਅੱਜ ਆਪਾਂ ਡੰਡੀਆਂ ਨਹੀਂ ਪਾਉਣੀਆਂ। ਬੈਂਗਣ ਬਣੀ ਸਾਫ਼ ਹੀ ਆ ਸਾਰੇ। ਤੇਲ ਵੀ ਆਪਣਾ ਇੱਧਰ ਹੋ ਗਿਆ ਚੰਗੀ ਤਰੀਕੇ ਨਾਲ ਗਰਮ, ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਇੱਕ ਚਮਚ ਜੀਰੇ ਦਾ, ਤੇ ਜੀਰੇ ਨੂੰ ਚੰਗੀ ਤਰ੍ਹਾਂ ਤੜਕਾ ਲਾ ਕੇ ਤੇ ਨਾਲ ਹੀ ਹੁਣ ਇੱਥੇ ਪਾ ਦਾਂਗੇ ਆਪਾਂ ਲਸਣ। ਲਸਣ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ, ਥੋੜਾ ਜਿਹਾ ਬਰਾਊਨ ਜਿਹਾ ਕਰ ਲਾਂਗੇ ਲਸਣ ਨੂੰ, ਜਿਹੜਾ ਇਹਦਾ ਕੱਚਾਪਨ ਜਿਹੜਾ ਉਹ ਨਿਕਲ ਜਾਏਗਾ। ਲਸਣ ਨੂੰ ਆਪਾਂ ਭੁੰਨ ਲਿਆ ਤੇ ਨਾਲ ਹੀ ਹੁਣ ਪਾ ਦਾਂਗੇ ਜੀ ਪਿਆਜ਼ ਤੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਨੂੰ ਵੀ ਆਪਾਂ ਨਾਲ ਹੀ ਪਾ ਕੇ ਪਿਆਜ਼ਾਂ ਦੇ ਭੁੰਨ ਲਾਂਗੇ।
ਪਿਆਜ਼ ਆਪਣੇ ਜਿਹੜੇ ਭੁੱਜ ਕੇ ਹੋ ਗਏ ਨੇ ਤਿਆਰ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਸਾਲਾ। ਤੇ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ। ਇੱਕ ਚਮਚ ਮੈਂ ਨਮਕ ਦਾ ਪਾਇਆ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਪਾਊਡਰ ਦਾ, ਤੇ ਅੱਧਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ, ਕਿਉਂਕਿ ਆਪਾਂ ਹਰੀਆਂ ਵੀ ਪਾਈਆਂ। ਤੇ ਅੱਧਾ ਚਮਚ ਪਾਵਾਂਗੇ ਆਪਾਂ ਗਰਮ ਮਸਾਲਾ। ਤੇ ਹੁਣ ਇਹਨਾਂ ਸਾਰਿਆਂ ਨੂੰ ਕਰ ਦਾਂਗੇ ਮਸਾਲਿਆਂ ਨੂੰ ਮਿਕਸ। ਅੱਧੇ ਮਿੰਟ ਵਾਸਤੇ ਆਪਾਂ ਇਹਨੂੰ ਮਸਾਲੇ ਨੂੰ ਇਸੇ ਤਰ੍ਹਾਂ ਭੁੰਨਾਂਗੇ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਆਪਾਂ ਕੱਟੇ ਹੋਏ ਟਮਾਟਰ। ਤੇ ਟਮਾਟਰਾਂ ਨੂੰ ਵੀ ਆਪਾਂ ਮਸਾਲੇ ਦੇ ਵਿੱਚ ਚੰਗੀ ਤਰੀਕੇ ਨਾਲ ਭੁੰਨ ਲਾਂਗੇ। ਮਸਾਲਾ ਆਪਾਂ ਭੁੰਨ ਲਿਆ ਚੰਗੀ ਤਰੀਕੇ ਨਾਲ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਬੈਂਗਣ ਜਿਹੜੇ ਆਪਾਂ ਭੁੰਨੇ ਆ। ਤੇ ਬੈਂਗਣਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮਸਾਲੇ ਦੇ ਵਿੱਚ, ਤੇ ਆਪਾਂ ਚੰਗੀ ਸੋਹਣੀ ਭੜਥੇ ਨੂੰ ਕਰ ਲਾਂਗੇ ਜੀ ਤਿਆਰ। ਇੱਕ ਵਾਰੀ ਤੁਸੀਂ ਮੇਰੇ ਤਰੀਕੇ ਨਾਲ ਖੂਬ ਸਾਰੇ ਪਿਆਜ਼ ਪਾ ਕੇ, ਟਮਾਟਰ ਪਾ ਕੇ, ਖੁੱਲ੍ਹਾ ਜਿਹਾ ਤੜਕਾ ਲਾ ਕੇ ਤੁਸੀਂ ਭੜਥਾ ਬੈ ਨਿੱਕੇ ਬੈਂਗਣਾਂ ਦਾ ਬਣਾ ਕੇ ਦੇਖੋ ਤੇ ਖਾ ਕੇ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਸਾਡੇ ਘਰ ਤੇ ਭੜਥਾ ਬਹੁਤ ਪਸੰਦ ਕੀਤਾ ਜਾਂਦਾ। ਹੁਣ ਆਪਾਂ ਪੰਜ ਮਿੰਟ ਹੋਰ ਇਹਨੂੰ ਭੜਥੇ ਨੂੰ ਭੁੰਨਾਂਗੇ ਚੰਗੀ ਤਰੀਕੇ ਨਾਲ। ਦੋ ਮਿੰਟ ਹੋ ਗਏ ਆਪਾਂ ਭੜਥੇ ਨੂੰ ਭੁੰਨ ਲਿਆ, ਤੇ ਹੁਣ ਆਪਾਂ ਇੱਥੇ ਲਈਆਂ ਸੀ ਜੀ ਚਾਰ ਪੰਜ ਹਰੀਆਂ ਮਿਰਚਾਂ ਲੰਬੀਆਂ ਕੱਟ ਮਾਰ ਕੇ, ਇਹਨਾਂ ਨੂੰ ਵੀ ਪਾ ਦਾਂਗੇ। ਇਹ ਮਿਰਚਾਂ ਤੜ ਭੜਥੇ ਨੂੰ ਤੜਕਾ ਲਾਉਣ ਤੋਂ ਬਾਅਦ ਜਦੋਂ ਦੋ ਕੁ ਮਿੰਟ ਰਹਿ ਜਾਣ ਇਹਨੂੰ ਭੁੰਨਣ 'ਚ, ਉਦੋਂ ਪਾਉਣੀਆਂ, ਕਿਉਂਕਿ ਕੱਚੀਆਂ ਮਿਰਚਾਂ ਦਾ ਟੇਸਟ ਆ ਜਿਹੜਾ ਭੜਥੇ ਵਿੱਚ ਇਹ ਬਹੁਤ ਵਧੀਆ ਲੱਗਦਾ ਤੇ ਭੜਥੇ ਦੇ ਸਵਾਦ ਨੂੰ ਹੋਰ ਵੀ ਜ਼ਿਆਦਾ ਵਧਾ ਦਿੰਦਾ। ਤੇ ਇਹਨਾਂ ਮਿਰਚਾਂ ਨੂੰ ਹੁਣ ਪਾ ਕੇ ਇਹਦੇ ਵਿੱਚ ਭੜਥੇ 'ਚ ਤੇ ਦੋ ਕੁ ਮਿੰਟ ਆਪਾਂ ਹੋਰ ਭੁੰਨਾਂਗੇ ਤੇ ਆਪਣਾ ਭੜਥਾ ਹੁਣ ਬਣ ਕੇ ਬਿਲਕੁਲ ਹੋ ਜਾਏਗਾ ਜੀ ਤਿਆਰ। ਮਿਰਚਾਂ ਤੋਂ ਬਾਅਦ ਨਾਲ ਹੀ ਆਪਾਂ ਭੜਥੇ ਵਿੱਚ ਪਾ ਦਾਂਗੇ ਜੀ, ਮੈਂ ਇੱਥੇ ਲਿਆ ਕੱਟ ਕੇ ਅੱਧਾ ਨਿੰਬੂ, ਤੁਸੀਂ ਆਪਣੇ ਲੋੜ ਅਨੁਸਾਰ ਪਾ ਸਕਦੇ ਹੋ। ਤੇ ਹੁਣ ਇੱਥੇ ਭੜਥੇ 'ਚ ਪਾ ਦਾਂਗੇ ਨਿੰਬੂ ਨੂੰ ਕੱਟ ਕੇ। ਇਹਦਾ ਅੱਧੇ ਨਿੰਬੂ ਤੋਂ ਵੀ ਘੱਟ ਹੀ ਪਾਵਾਂਗੇ ਆਪਾਂ, ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਇਹ ਨਿੰਬੂ ਜਿਹੜਾ ਵੱਡੇ ਸਾਈਜ਼ ਦਾ। ਲਓ ਜੀ, ਤੇ ਹੁਣ ਆਪਣਾ ਭੜਥਾ ਜਿਹੜਾ ਬਣ ਕੇ ਬਿਲਕੁਲ ਹੋ ਗਿਆ ਜੀ ਤਿਆਰ। ਤੇ ਲਓ ਜੀ, ਆਪਣਾ ਛੋਟੇ ਬੈਂਗਣਾਂ ਦਾ ਲੰਬਿਆਂ ਦਾ ਭੜਥਾ ਬਣ ਕੇ ਹੋ ਗਿਆ ਜੀ ਬਿਲਕੁਲ ਤਿਆਰ। ਬਹੁਤ ਹੀ ਵਧੀਆ ਭੜਥਾ ਬਣਿਆ, ਤੁਸੀਂ ਦੇਖ ਹੀ ਸਕਦੇ ਹੋ ਭੜਥੇ ਦਾ ਕਲਰ ਵੀ ਬਹੁਤ ਵਧੀਆ ਬਣਿਆ। ਤੇ ਬਾਕੀ ਹਰੀਆਂ ਮਿਰਚਾਂ ਤੁਸੀਂ ਜ਼ਰੂਰ ਪਾਇਓ ਜੀ, ਹਰੀਆਂ ਮਿਰਚਾਂ ਤੋਂ ਬਿਨਾਂ ਭੜਥੇ ਦਾ ਕੋਈ ਸਵਾਦ ਨਹੀਂ ਹੈਗਾ। ਹਰੀ ਮਿਰਚ ਪਾਉਣ ਦੇ ਨਾਲ ਭੜਥਾ ਜਿਹੜਾ ਬਹੁਤ ਸਵਾਦ ਬਣਦਾ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਜਿਹੜੀ ਰੈਸਪੀ ਆ ਉਹ ਕਿਸ ਤਰ੍ਹਾਂ ਦੀ ਲੱਗੀ, ਤੇ ਤੁਸੀਂ ਬਣਾ ਕੇ ਵੀ ਜ਼ਰੂਰ ਦੇਖਿਓ। ਇਹਨੂੰ ਤੁਸੀਂ ਰੋਟੀ ਨਾਲ ਖਾਓ, ਪਰੌਂਠੀ ਨਾਲ ਖਾਓ ਤੇ ਚਾਹੇ ਖਾਓ ਇਹਨੂੰ ਤੰਦੂਰੀ ਰੋਟੀ ਨਾਲ। ਇਹ ਰੋਟੀ ਨਾਲ ਵੀ ਬਹੁਤ ਵਧੀਆ ਲੱਗਦਾ ਤੇ ਟੇਸਟ ਆ ਜਿਹੜਾ ਇਹਦਾ ਬਹੁਤ ਵਧੀਆ ਬਣਿਆ। ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।